ਸੰਤ ਜੀ ਦੁਆਰਾ ਗੁਪਤ ਬਚਨ ਸੁਣ ਲਵੋ। ਕਦੀ ਵੀ ਮਰੇ ਹੋਏ ਲੋਕਾਂ ਦੀ ਇਹ 3 ਚੀਜ਼ਾਂ ਵਸਤੂਆਂ ਘਰ ਜਾਂ ਨਹੀਂ ਲੈਣੀਆਂ ਚਾਹੀਦੀਆਂ, ਨਹੀਂ ਤੇ ਭਾਗ ਫੁੱਟ ਜਾਂਦੇ ਨੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਪਹਿਲਾਂ ਤੇ ਸਾਰੀ ਸੰਗਤ ਮਨੋਵਿਰਤੀਆਂ ਇਕਾਗਰਤ ਕਰੋ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਾਂ ਫਿਰ ਰੱਬ ਦੇ ਭੇਜੇ ਹੋਏ ਉਹ ਪਿਆਰੇ ਸੱਜਣ ਜੋ ਆਪ ਜਪੈ ਅਵਰਹਿ ਨਾਮ ਜਪਾਵੈ, ਇਹੋ ਜਿਹੇ ਮਹਾਂਪੁਰਖ। ਸਾਧ ਸੰਗਤ, ਆਪ ਜੀ ਨਾਲ ਇੱਕ ਬੇਨਤੀ ਜਿਹੜੀ ਹੈ ਉਹ ਮੈਂ ਜ਼ਰੂਰ ਸਾਂਝੀ ਕਰ ਦੇਵਾਂ ਕਿ ਕੁਝ ਲੋਕਾਂ ਦੇ ਵਿੱਚ ਵਹਿਮ ਭਰਮ ਹੁੰਦਾ ਹੈ, ਸਾਡੇ ਕੀਤਾ ਜਾਂਦਾ ਹੈ, ਪਿੰਡਾਂ ਦੇ ਵਿੱਚ ਆਪਾਂ ਵੇਖਾਂ ਫਲਾਣਾ ਸਿੰਘ ਚੜ੍ਹਾਈ ਕਰ ਗਿਆ ਜੀ, ਉਹਦੀਆਂ ਚੀਜ਼ਾਂ ਨਾ ਵਰਤੋ। ਪਰ ਇੱਕ ਚੀਜ਼ ਦਾ ਮੈਨੂੰ ਜਵਾਬ ਜ਼ਰੂਰ ਦਿਓ ਸਾਧ ਸੰਗਤ, ਉਹਦੀਆਂ ਚੀਜ਼ਾਂ ਨਾ ਵਰਤੋ। ਹੁਣ ਜੇ ਉਹਦਾ ਘਰ ਬਣਾਇਆ ਹੋਇਆ ਸਾਰਾ, ਫਿਰ ਉਹਦਾ ਘਰ ਵੀ ਨਾ ਵਰਤੋ। ਉਹਦੀਆਂ ਮਸ਼ੀਨਰੀਆਂ ਬਣਾਈਆਂ ਹੋਈਆਂ ਨੇ, ਗੱਡੀਆਂ, ਗਹਿਣਾ ਗੱਟਾ ਸਾਰਾ ਕੁਝ, ਕੁਝ ਵੀ ਨਾ ਵਰਤੋ। ਫਿਰ ਇਹ ਹਿਸਾਬ ਨਾਲ ਤਾਂ ਕੱਪੜਾ ਲੀੜਾ ਨਾ ਵਰਤੋ ਜੀ, ਕਹਿੰਦੇ ਕੱਪੜੇ ਲੀੜੇ ਨਾਲੋਂ ਵਾਪਸ ਆ ਜਾਂਦਾ। ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚ ਵਹਿਮ ਹੈ, ਕੁਝ ਵੀ ਨਹੀਂ ਹੈਗਾ। ਜਿਹੜਾ ਬੰਦਾ ਸੰਸਾਰ ਤੋਂ ਚਲਿਆ ਗਿਆ, ਕਦੇ ਦੇਖਿਆ ਦੁਬਾਰਾ? ਕਦੇ ਦੇਖਿਆ ਵੀ ਫਲਾਣਾ ਉਹ ਤਾਂ ਉਹ ਸੜਕ ਤੇ ਤੁਰਿਆ ਜਾਂਦਾ ਸੀਗਾ ਜੀ, ਉਹ ਤਾਂ ਮਰਿਆ ਨਹੀਂ ਹੈਗਾ ਜੀ, ਐਂ ਹੋ ਗਿਆ। ਕਈ ਕਹਿੰਦੇ ਜੀ ਸਾਡਾ ਤਾਂ ਜੀ ਗਲ ਘੁੱਟਦਾ ਜੀ, ਸਾਨੂੰ ਉਹ ਮਾਰ ਦੂਗਾ, ਸਾਡਾ ਨੁਕਸਾਨ ਕਰ ਦੂ, ਫਲਾਣੇ ਬਾਬੇ ਕੋਲੇ ਚੱਲੋ, ਉਹ ਤੋਂ ਧਾਗਾ ਲੈ ਕੇ ਆਓ, ਤਵੀਤ ਲੈ ਕੇ ਆਓ। ਇਹੋ ਜਿਹੇ ਵਹਿਮਾਂ ਭਰਮਾਂ ਦੇ ਵਿੱਚ ਲੋਕ ਤੁਰੇ ਫਿਰਦੇ ਆ ਸਾਧ ਸੰਗਤ, ਜਦ ਕਿ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਖੰਡਿਤ ਕੀਤਾ ਹੈ। ਸਤਿਗੁਰੂ ਕਹਿੰਦੇ ਨੇ ਇਹ ਸਿਰਫ ਮਨ ਦਾ ਭਰਮ ਹੈ, ਇੱਕ ਵਹਿਮ ਹੈ, ਇਹਦੇ ਵਿੱਚ ਸੱਚਾਈ ਜਿਹੜੀ ਹੈ ਉਹ ਕੋਈ ਵੀ ਨਹੀਂ ਹੈ, ਇਹਦੇ ਵਿੱਚ ਰੱਤੀ ਭਰ ਵੀ ਸੱਚਾਈ ਨਹੀਂ ਹੈ। ਜਿਹੜਾ ਸੰਸਾਰ ਤੋਂ ਜੀਵ ਚਲਿਆ ਗਿਆ ਸੋ ਚਲਿਆ ਗਿਆ। ਮਰੇ ਹੋਏ ਲੋਕਾਂ ਦੀਆਂ ਚੀਜ਼ਾਂ ਨਾ ਵਰਤੋ। ਠੀਕ ਹੈ, ਜਿਹਦੇ ਨਾਲ ਸਾਡਾ ਕੋਈ ਲਿੰਕ ਹੀ ਨਹੀਂ ਹੈਗਾ ਉਹ ਗੱਲ ਵੱਖਰੀ ਹੈ, ਉਹਦੀਆਂ ਚੀਜ਼ਾਂ ਜਿਹੜੇ ਨਾ ਵਰਤੋ। ਪਰ ਵੈਸੇ ਅਸੀਂ ਤਾਂ ਕਦੇ ਨਹੀਂ ਵੇਖਿਆ ਭਾਈ, ਅਸੀਂ ਤਾਂ ਚੀਜ਼ਾਂ ਚੂਜ਼ਾਂ ਸਭ ਵਰਤ ਲਈਦੀਆਂ ਨੇ, ਕਦੇ ਕਿਸੇ ਦਾ ਵਹਿਮ ਨਹੀਂ ਕੀਤਾ। ਗੁਰੂ ਨਾਲ ਜਿਹੜਾ ਸਾਡਾ ਭਾਈ ਭਰੋਸਾ ਹੈ, ਸਤਿਗੁਰ ਦੇ ਉੱਤੇ ਭਰੋਸਾ ਹੈ, ਅਸੀਂ ਤਾਂ ਕਦੇ ਵਹਿਮ ਹੀ ਨਹੀਂ ਕੀਤਾ। ਆ ਜਿਹੜੇ ਤੁਸੀਂ ਟੂਣੇ ਟਾਮਣ ਜਾ ਕੇ ਸੜਕਾਂ ਤੇ ਕਰੇ ਹੋਏ ਵੇਖਦੇ ਹੋ, ਉਹ ਵੀ ਤਾਂ ਚੀਜ਼ਾਂ ਲੋਕ ਕਰਕੇ ਆਪਣੇ ਘਰੇ ਲੈ ਜਾਂਦੇ ਨੇ। ਸਾਧ ਸੰਗਤ, ਉਹਨਾਂ ਦਾ ਕੀ ਵਿਗੜ ਗਿਆ? ਤੁਹਾਡਾ ਜ਼ਰੂਰ ਵਿਗੜਿਆ, ਜਿਨ੍ਹਾਂ ਨੇ ਕਰੇ ਉਹਨਾਂ ਦਾ ਵਿਗੜ ਗਿਆ, ਕਿਉਂਕਿ ਉਹਨਾਂ ਦੇ ਪੱਲਿਓਂ ਪੈਸੇ ਗਏ। ਮੈਂ ਵੇਖ ਰਿਹਾ ਸੀ ਕਿਸੇ ਨੇ 2100 ਰੁਪਈਆ ਸੰਧੂਰ ਸੰਧਾਰ ਚੂੜੀਆਂ ਵਗੈਰਾ ਵਗੈਰਾ ਝਾੜੂ ਝੂੜੂ ਇਹੋ ਜਿਹਾ ਕੁਛ ਚਰਸਤੇ ਦੇ ਵਿੱਚ ਕੋਈ ਟੂਣਾ ਕਰ ਗਿਆ। ਟੂਣਾ ਕਰਕੇ ਗਿਆ ਇੱਕ ਜਿੰਦਾ ਆਦਿਕ। ਤੇ ਸਾਧ ਸੰਗਤ ਤੋਂ ਉਹ ਕੋਈ ਲੰਘਿਆ ਜਾ ਰਿਹਾ ਸੀ, ਉਹ ਅਸੀਂ ਪਿੱਛੇ ਸੀ, ਉਹ ਮੂਹਰੇ ਸੀ। ਉਹਨੇ ਕੀ ਕਰਿਆ ਜੀ, ਪੈਸੇ ਚੁੱਕ ਕੇ ਜੇਬ 'ਚ ਪਾ ਲਿਆ ਸੀ ਵੀ ਖੜ੍ਹ ਕੇ ਵੇਖਣ ਲੱਗ ਗਏ। ਉਹਨੇ ਝਾੜੂ ਝੂੜੂ ਚੱਕੇ ਆਪਣੇ ਨਾਲ ਧਰ ਲਏ, ਖਾਣ ਪੀਣ ਦਾ ਸਮਾਨ ਨਾਲ ਧਰ ਲਿਆ, ਜਿਹੜਾ ਉਹਦੇ ਕੰਮ ਦਾ ਨਹੀਂ ਸੀ ਉਹਨੇ ਉੱਥੇ ਹੀ ਛੱਡਤਾ ਸੰਧੂਰ ਵਗੈਰਾ ਤੇ ਚੂੜੀਆਂ ਚਾੜੀਆਂ। ਉਹ ਕਹਿੰਦਾ ਚਲੋ ਕੋਈ ਨਹੀਂ, ਬੱਚਿਆਂ ਨੂੰ ਦੇ ਦਾਂ, ਉਹ ਖੇਡ ਲੈਣਗੇ, ਨਹੀਂ ਘਰ ਵਾਲੀ ਨੂੰ ਦੇ ਦਿਆਂਗੇ। ਅਸੀਂ ਉਹਨੂੰ ਕੁਦਰਤੀ ਪੁੱਛ ਲਿਆ ਵੀ ਕੀ, ਉਹ ਕਹਿੰਦਾ ਜੀ ਬਾਬਾ ਜੀ ਇਹ ਤਾਂ ਟੂਣਾ ਕੀਤਾ। ਉਹ ਪਹਿਲਾਂ ਤਾਂ ਡਰ ਗਿਆ ਸਾਨੂੰ ਵੇਖ ਕੇ।
ਮੈਂ ਕਿਹਾ ਭਾਈ ਵੀ ਇਹ ਕੀ ਸਿਸਟਮ ਸੀ? ਅਸੀਂ ਉਹਨੂੰ ਪੁੱਛਿਆ, ਫਿਰ ਉਹਨੇ ਸਾਨੂੰ ਦੱਸਿਆ, ਉਹ ਕਹਿੰਦਾ ਜੀ ਇਹ ਤਾਂ ਇਹ ਸਿਸਟਮ ਆ ਜੀ, ਤੇ ਕੋਈ ਕਰਕੇ ਗਿਆ ਹੋਣਾ, ਕਹਿੰਦਾ ਪਰ ਮੇਰੀ ਤਾਂ ਦਿਹਾੜੀ ਪੈ ਗਈ ਜੀ, ਕਹਿੰਦਾ ਹੁਣ ਮੈਂ ਤਾਂ ਚੱਲਿਆ ਘਰ ਨੂੰ ਤੇ ਆ ਬੱਚਿਆਂ ਨੂੰ ਦੇ ਦਾਂ ਸਮਾਨ, ਉਹ ਜਾਂ ਖੁਸ਼ ਹੋ ਜਾਣਗੇ। ਕਹਿੰਦਾ ਮੈਂ ਕਿਹਾ ਵੀ ਤੈਨੂੰ ਵਹਿਮ ਭਰਮ? ਕਹਿੰਦਾ ਨਹੀਂ ਜੀ ਨਹੀਂ, ਕੋਈ ਵਹਿਮ ਭਰਮ ਨਹੀਂ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ ਜੀ, ਸਤਿਗੁਰੂ ਦੀ ਬਾਣੀ ਪੜ੍ਹਨ ਵਾਲੇ ਹਾਂ, ਕੋਈ ਵਹਿਮ। ਮੈਂ ਕਿਹਾ ਸ਼ਾਬਾਸ਼, ਜਾ ਵਗ ਜਾ। ਹੁਣ ਇਹ ਹਿਸਾਬ ਲਾਓ ਵੀ ਨੁਕਸਾਨ ਕਿਹਦਾ ਹੋਇਆ? ਨੁਕਸਾਨ ਉਹਦਾ ਹੋਇਆ ਜਿਹੜਾ ਕਰਕੇ ਗਿਆ ਸੀ, ਤੇ ਜਿਹੜਾ ਚੁੱਕ ਕੇ ਲੈ ਕੇ ਗਿਆ ਉਹਨੂੰ ਤਾਂ ਫਾਇਦਾ ਹੀ ਹੋਇਆ। ਤੇ ਹੁਣ ਤੁਸੀਂ ਦੱਸੋ ਜੀ, ਇਹ ਆਖਰ ਦੇ ਵਿੱਚ ਕੌਣ ਲੋਕ ਆ ਜਿਹੜਾ ਫਾਇਦੇ 'ਚ ਹੈ ਤੇ ਕਿਹੜਾ ਜਿਹੜਾ ਹੈ ਉਹ ਘਾਟੇ 'ਚ ਹੈ? ਸਾਧ ਸੰਗਤ, ਮਰੇ ਹੋਏ ਲੋਕਾਂ ਦੀਆਂ ਕੋਈ ਚੀਜ਼ਾਂ ਜਿਹੜੀਆਂ ਨੇ, ਠੀਕ ਹੈ, ਜਿਹਦੇ ਨਾਲ ਸਾਡਾ ਕੋਈ ਵਾਸਤਾ ਨਹੀਂ, ਕੋਈ ਉਹ ਗੱਲ ਵੱਖਰੀ ਹੈ, ਪਰ ਜਿਹਦੇ ਨਾਲ ਸਾਡਾ ਕੋਈ ਵਾਸਤਾ ਹੈ, ਹੁਣ ਘਰ ਦਾ ਪਿਤਾ ਮਰ ਗਿਆ, ਕਹਿੰਦੇ ਜੀ ਕੱਪੜੇ ਵੀ ਕੱਢ ਦਿਓ, ਸਾਰਾ ਘਰ-ਬਾਰ ਵੀ ਬਣਾਇਆ ਹੋਇਆ ਉਹਦਾ, ਉਹ ਘਰ-ਬਾਰ ਵੀ ਢਾਹ ਦਿਆ ਕਰੋ ਫਿਰ। ਗੱਡੀਆਂ ਬਣਾਈਆਂ ਹੋਈਆਂ ਨੇ ਉਹਦੀਆਂ, ਆਹ ਮੋਟਰਸਾਈਕਲ ਸਕੂਟਰ ਬਣਾਏ ਹੋਏ ਨੇ ਉਹਦੇ, ਗਹਿਣਾ ਗੱਟਾ ਆਹ ਸਾਰਾ ਕੁਝ ਬਣਾਇਆ ਹੋਇਆ ਤਾਂ ਆਪਾਂ ਵੀ ਜਿਹੜਾ ਹੈ ਉਸੇ ਪਿਓ ਦੇ ਪੁੱਤਰ ਆ, ਆਪਾਂ ਆਪ ਦਾ ਕੀ ਕਰਾਂਗੇ? ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝੋ ਕਦੇ, ਐਵੇਂ ਹੀ ਜਾ ਕੇ ਬਾਬਿਆਂ ਦੇ ਅਸੀਂ ਉਹ ਨਾ ਕਰੀਏ ਵੀ ਫਲਾਣਾ ਜੀ ਬਾਬਾ ਜੀ ਦਿਖਦਾ ਜੀ, ਐ ਨਹੀਂ ਹੁੰਦਾ। ਸਾਧ ਸੰਗਤ, ਜੇ ਕੋਈ ਦਿਖਦਾ ਵੀ ਹੈ, ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ ਹੁੰਦਾ, ਉਹ ਇੱਕ ਸਾਡੇ ਮਨ ਦਾ ਹੀ ਖਿਆਲ ਹੁੰਦਾ ਹੈ। ਅਸੀਂ ਕਈ ਵਾਰੀ ਉਹਨੂੰ ਯਾਦ ਕਰਦੇ ਹਾਂ, ਮਨ ਚੋਂ ਭੁੱਲਦੇ ਨਹੀਂ, ਸਾਨੂੰ ਉਹ ਦਿਖ ਜਾਂਦਾ ਵੀ ਫਲਾਣਾ ਸਿਉਂ ਫਿਰਦਾ ਵੀ। ਇਹ ਕੋਈ ਗੱਲਾਂ ਦੇ ਲੌਜਿਕ ਨਹੀਂ ਹੈਗੇ ਵੀ ਉਹ ਮੈਨੂੰ ਦਿਖਦਾ ਜੀ ਮੇਰਾ ਨੁਕਸਾਨ ਕਰੂਗਾ, ਨਹੀਂ ਪਿਆਰਿਓ। ਸਾਧ ਸੰਗਤ, ਮੈਂ ਬੇਨਤੀ ਕਰਦਾ ਵੀ ਇਹ ਚੀਜ਼ਾਂ ਕੌਣ ਕਰਦੇ ਨੇ? ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਨੇ। ਸਤਿਗੁਰ ਕਹਿੰਦੇ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਕਹਿੰਦੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਉਹ ਕਰਦੇ ਰਹਿਣ ਤੇ ਕੀਮਤੀ ਮਨੁੱਖਾ ਜਨਮ ਉਹਨਾਂ ਦਾ ਕਾਮਯਾਬ ਹੋ ਜਾਂਦਾ। ਜਿਹੜੇ ਇਹੋ ਜਿਹੇ ਵਹਿਮਾਂ ਭਰਮਾਂ ਵਿੱਚ ਪਏ ਰਹਿੰਦੇ ਨੇ, ਉਹਨਾਂ ਦਾ ਬਰਬਾਦ ਹੋ ਜਾਂਦਾ। ਬਸ ਫਰਕ ਤੇ ਇੰਨਾ ਕੁ ਹੈ ਪਿਆਰਿਓ। ਇਹਨਾਂ ਚੀਜ਼ਾਂ ਨੂੰ ਸਮਝੀਏ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ, ਗੁਰੂ ਦੇ ਲੜ ਲੱਗੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।